ਪੀਐਮ ਮੋਦੀ ਨੇ ਇਨਸਾਫ ਦਿਵਾਇਆ ਹੈ ਉਹਨਾਂ ਉੱਪਰ ਦੁਬਾਰਾ ਹਮਲਾ ਕਰਕੇ, ਤੇ ਸਾਡੇ ਜਿਹੜੇ ਕਿ ਮ੍ਰਿਤਕ ਨੇ ਜਾਂ ਫਿਰ ਉਹਨਾਂ ਦੇ ਪਿਤਾ ਹੋਣ ਜਾਂ ਫਿਰ ਉਸ ਛੇ ਦਿਨਾਂ ਦੀ ਲੜਕੀ ਦੇ ਪਤੀ ਦੀ, ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਆਤਮਾ ਨੂੰ ਅੱਜ ਸ਼ਾਂਤੀ ਮਿਲੀ ਹੈ, ਜਿਹੜਾ ਕਿ ਬਦਲਾ ਪੀਐਮ ਮੋਦੀ ਵੱਲੋਂ ਲਿੱਤਾ ਗਿਆ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਹੁਸ਼ਿਆਰਪੁਰ ਦੇ ਦੇਰ ਰਾਤ ਇੱਕ ਵਜੇ ਦੇ ਡੇਢ ਵਜੇ ਦੇ ਕਰੀਬ ਪਿੰਡ ਦੇ ਵਿੱਚ ਅਸਮਾਨ ਦੇ ਵਿੱਚੋਂ ਇੱਕ ਪੁਰਜਾ ਡਿੱਗਿਆ ਹੈ, ਜਿਹਦੇ ਨਾਲ ਕਿ ਵੱਡਾ ਧਮਾਕਾ ਹੋਇਆ, ਪਰ ਕੋਈ ਜਾਨੀ ਨੁਕਸਾਨ ਜਾਂ ਫਿਰ ਘਰਾਂ ਦਾ ਨੁਕਸਾਨ ਹੋਣ ਤੋਂ ਬਚ ਗਿਆ ਹੈ। ਉਹ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਲੋਕ ਸਹਿਮ ਗਏ ਨੇ ਕਿ ਅੱਗੇ ਦੀ ਕਾਰਵਾਈ ਕੀ ਹੋਏਗੀ। ਜਿਹੜੇ ਸਰਹੱਦੀ ਏਰੀਆ ਦੇ ਸਕੂਲ ਨੇ, ਕਾਲਜ ਨੇ, ਉਹ ਸਾਰੇ ਬੰਦ ਕਰ ਦਿੱਤੇ ਗਏ ਨੇ। ਤੇ ਇਸ ਦੇ ਨਾਲ ਹੀ ਸਾਡੇ ਨਾਲ ਸੀਨੀਅਰ ਪੱਤਰਕਾਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਕਹਿਣਾ ਤਾਂ ਇਹੀ ਹੈ ਵੀ ਜਿਹੜਾ ਇੰਨੇ ਦਿਨਾਂ ਬਾਅਦ ਇਨਸਾਫ ਉਹਨਾਂ ਨੂੰ ਮਿਲ ਰਿਹਾ ਹੈਗਾ, ਜਿਹੜੀਆਂ ਮਤਲਬ ਬੇਦੋਸ਼ੇ ਬੰਦੇ ਮਾਰੇ ਗਏ ਸੀ, ਉਹਦੇ ਵਾਸਤੇ ਹਿੰਦੁਸਤਾਨ ਦੀ ਜਿਹੜੀ ਫੌਜ ਹੈ ਉਹ ਵਧਾਈ ਦੀ ਪਾਤਰ ਹੈ, ਕਿਉਂਕਿ ਜਿਹੜੀ ਭਾਰਤ ਦੀ ਫੌਜ ਹੈ ਜੀ, ਇਹ ਦੁਨੀਆ ਦੀਆਂ ਮੰਨੀਆਂ ਪਰਮੰਨੀਆਂ ਫੌਜ ਦੇ ਵਿੱਚ ਇੱਕ ਗਿਣੀ ਜਾਂਦੀ ਹੈ।
ਜੀ ਜੀ ਜੀ
ਇਸ ਕਰਕੇ ਸਾਨੂੰ ਹਿੰਦੁਸਤਾਨ ਦੀ ਫੌਜ ਹੈ ਜਿਹੜੀ, ਉਹਦੇ ਉੱਤੇ ਮਾਣ ਹੈ ਤੇ ਮਾਣ ਕਰਨਾ ਚਾਹੀਦਾ, ਕਿਉਂਕਿ ਸਾਡੀ ਆਪਦੀ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਉਹ ਹਿੰਦੁਸਤਾਨ ਦੀ ਰਾਖੀ ਕਰਨ ਵਾਸਤੇ ਹਰ ਟਾਈਮ ਤਿਆਰ ਬਰ ਤਿਆਰ ਰਹਿੰਦੇ ਨੇ।
ਜੀ ਜੀ। ਉੱਥੇ ਹੁਸ਼ਿਆਰਪੁਰ ਦੇ ਏਰੀਆ ਦੇ ਵਿੱਚ ਇੱਕ ਅਸਮਾਨ ਤੋਂ ਕੱਲ ਜੰਤਰ ਡਿੱਗਿਆ ਹੈ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ।
ਹਾਂਜੀ, ਦੇਖੋ ਇਹ ਇਹ ਤਾਂ ਘਟਨਾਵਾਂ ਫਿਰ ਹੋਣਗੀਆਂ ਜੀ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਲੋਕਾਂ ਨੂੰ, ਇੱਕ ਤਾਂ ਅਫਵਾਹਾਂ ਤੋਂ ਬਚ ਕੇ ਰਹਿਣਾ ਚਾਹੀਦਾ ਜੀ, ਅਫਵਾਹਾਂ ਜ਼ਿਆਦਾ ਹੁੰਦੀਆਂ ਨੇ, ਗੱਲ ਥੋੜੀ ਹੁੰਦੀ ਹੈ।
ਜੀ ਜੀ ਹੂੰ
ਕੁਛ ਥੋੜਾ ਜਿਹਾ ਕਹੀ ਜਾਂਦੇ ਆ ਵੀ ਇੱਧਰ ਪਠਾਨਕੋਟ ਲਵੇ ਵੀ ਇੱਕ ਕੋਈ ਮਤਲਬ ਇਸ ਤਰ੍ਹਾਂ ਦਾ ਜਹਾਜ਼ ਸੀ ਜਿਹੜਾ ਉਹ ਐਕਸੀਡੈਂਟਲ ਹੋਇਆ, ਪਤਾ ਨਹੀਂ ਉਹ ਹਿੰਦੁਸਤਾਨੀ ਸੀ ਜਾਂ ਹਾਂ ਜਾਂ ਪਾਕਿਸਤਾਨੀ ਸੀ, ਇਹ ਤਾਂ ਦੇਖੋ ਪਤਾ ਨਹੀਂ, ਕਿਉਂਕਿ ਜਿਹੜਾ ਉਹਦਾ ਤੇਲ ਦਾ ਸੀ ਡਰਮ, ਤੇਲ ਦੇ ਡਰਮ ਨੂੰ ਕਹਿੰਦੇ ਅੱਗ ਲੱਗ ਗਈ, ਇਹਦੇ ਕਰਕੇ ਉਹਦਾ ਬਲਾਸਟ ਹੋ ਗਿਆ।
ਕ੍ਰੈਸ਼ ਹੋਇਆ ਜੀ, ਬਿਲਕੁਲ। ਹੂੰ
ਤੇ ਮਤਲਬ ਕੁਝ ਬੰਦੇ ਹੋ ਸਕਦਾ ਥੋੜੇ ਬਹੁਤੇ ਜਿਹੜੇ ਮਤਲਬ ਜ਼ਖਮੀ ਵੀ ਹੋ ਸਕਦੇ ਨੇ ਹੋਏ ਹੋਣ, ਕਿਉਂਕਿ ਉੱਥੇ ਕਿਸੇ ਨੂੰ ਜਾਣ ਨਹੀਂ ਦਿੱਤਾ ਜਾਂਦਾ।
ਜੀ
ਸਪਸ਼ਟ ਖਬਰਾਂ ਤਾਂ ਹੈ ਨਹੀਂ, ਸਪਸ਼ਟ ਨੇ, ਇਹਨਾਂ ਦੇ ਕੋਈ ਬਹੁਤੇ ਵੱਡੇ ਪ੍ਰੂਫ ਨਹੀਂ ਹਨ। ਇਸ ਕਰਕੇ ਆਪਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਮਾਲਕਾ ਮਾੜੀ ਜੀ ਸ਼ਾਂਤੀ ਵਰਸਾਈ, ਤਾਂ ਕਿ ਜਿਹੜੇ ਦੁਸ਼ਮਣਾਂ ਨੇ, ਜਿਹੜੇ ਦੇਸ਼ ਦੇ ਦੁਸ਼ਮਣ ਨੇ, ਉਹਨਾਂ ਨੂੰ ਸਬਕ ਸਿਖਾਇਆ ਜਾ ਸਕੇ।
ਜੀ
ਆਮ ਪਬਲਿਕ ਨਾਲ ਕਿਸੇ ਵੀ ਦੇਸ਼ ਦੀ ਜਿਹੜੀ ਆਮ ਪਬਲਿਕ ਹੈ ਨੋਰਮ, ਉਹਦੇ ਨਾਲ ਕਿਸੇ ਦੀ ਕੋਈ ਦੁਸ਼ਮਣੀ ਨਹੀਂ, ਦੁਸ਼ਮਣੀ ਤਾਂ ਅੱਤਵਾਦ ਨਾਲ ਹੈ। ਅੱਤਵਾਦ ਦੇ ਖਿਲਾਫ ਜੰਗ ਹਿੰਦੁਸਤਾਨ ਦੀ ਜਾਰੀ ਰਹੂਗੀ ਅਤੇ ਲੜ ਰਿਹਾ ਤੇ ਜਿੱਤ ਵੀ ਪ੍ਰਾਪਤ ਕਰੂਗਾ।
ਜੀ। ਪਰ ਉੱਥੇ ਹੀ ਜਿਹੜੇ ਪੀੜਤ ਪਰਿਵਾਰ ਸੀ, ਉਹਨਾਂ ਦੀਆਂ ਔਰਤਾਂ ਦਾ ਬਿਆਨ ਸੀ ਕਿ ਪੀਐਮ ਮੋਦੀ ਨੇ ਇਸ ਆਪਰੇਸ਼ਨ ਨੂੰ ਸੰਦੂਰ ਦਾ ਨਾਮ ਦੇ ਕੇ ਜਿਹੜੀ ਹੈ ਕਿ ਔਰਤਾਂ ਨੂੰ ਇੱਕ ਜਿਹੜੇ ਮਨ ਨੂੰ, ਦਿਲ ਨੂੰ ਸਕੂਨ ਮਿਲਿਆ ਹੈ ਕਿ ਸਾਡਾ ਸੰਧੂਰ ਗੋਇਆ ਖੋਇਆ ਗਿਆ ਸੀ ਉਹਨਾਂ ਦੇ ਵੱਲੋਂ, ਤੇ ਸੰਧੂਰ ਉਸ ਆਪਰੇਸ਼ਨ ਨੂੰ ਨਾਮ ਦੇ ਕੇ ਉਹਨਾਂ ਨੂੰ ਇੱਕ ਸੰਤੁਸ਼ਟੀ ਮਿਲੀ ਹੈ ਉਸ ਹਮਲੇ ਤੋਂ ਬਾਅਦ।
ਹਾਂਜੀ, ਸੰਤੁਸ਼ਟੀ ਤਾਂ ਫਿਰ ਦੇਖੋ, ਸੰਤੁਸ਼ਟੀ ਤਾਂ ਮਿਲੀ ਹੈ ਜਦੋਂ ਦੁਸ਼ਮਣ ਦੇ ਉੱਤੇ ਮਤਲਬ ਕੋਈ ਕਾਰਵਾਈ ਹੁੰਦੀ ਹੈ, ਸੰਤੁਸ਼ਟੀ ਤਾਂ ਹੁੰਦੀ ਹੈ। ਗੱਲ ਕਰ ਇਹ ਹੈ ਵੀ ਜਿਹੜੇ ਦੁਸ਼ਮਣ ਨੇ ਉਹ ਜਾਨੋਂ ਹੱਥ ਧੋਏ ਧੋ ਬੈਠਣ ਤੇ ਪਬਲਿਕ ਦੇ ਉੱਤੇ ਕੋਈ ਨੁਕਸਾਨ ਨਾ ਹੋਵੇ, ਤਾਂ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਜਿਹੜਾ ਖੂਨ ਹੈ ਇਹ ਮਤਲਬ ਬੇਦੋਸ਼ਾਂ ਦਾ ਡੁੱਲਣਾ ਨਹੀਂ ਚਾਹੀਦਾ ਤੇ ਦੋਸ਼ੀ ਬਚਣਾ ਨਹੀਂ ਚਾਹੀਦਾ।
ਜੀ। ਹੂੰ। ਜੀ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਫੌਜ ਨੂੰ ਵੀ, ਹੋਰ ਸਾਰਿਆਂ ਨੂੰ ਵੀ, ਮਤਲਬ ਜਿਹੜਾ ਬਾਹਰ ਨੱਠ ਭੱਜ ਜ਼ਿਆਦੇ ਮਤਲਬ ਕਰਨਾ ਤੇ ਇਹ ਨਾ ਕੀਤਾ ਜਾਵੇ।
ਜੀ। ਜੀ। ਜੀ।
ਲੋਕਾਂ ਨੂੰ ਕਹਿੰਦੇ ਆ ਵੀ ਥੋੜਾ ਜਿਹਾ ਬਚਾਓ ਵਾਲੇ ਪਾਸੇ ਜ਼ਿਆਦਾ ਧਿਆਨ ਦਿੱਤਾ ਜਾਵੇ ਤਾਂ ਕਿ ਅਫਵਾਹਾਂ ਤੋਂ ਵੀ ਬਚਿਆ ਜਾ ਸਕੇ, ਇਹਨਾਂ 'ਚ ਅਫਵਾਹਾਂ ਜ਼ਿਆਦਾ ਫੈਲਦੀਆਂ।
ਜੀ ਹਰਜਿੰਦਰ ਜੀ, ਉੱਥੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ, ਲੋਕਾਂ ਲੋਕ ਕਈ ਪਿੰਡਾਂ ਥਾਵਾਂ ਦੇ ਥਾਂ ਤੇ ਸਹਿਮ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਬਜ਼ੀਆਂ, ਰਾਸ਼ਨ, ਈਵਨ ਕਿ ਪੈਟਰੋਲ ਪੰਪਾਂ ਦੇ ਉੱਤੇ ਵੀ ਵੱਡੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਅਸੀਂ ਰਾਸ਼ਨ ਇਕੱਠਾ ਕਰ ਲਈਏ, ਪਤਾ ਨਹੀਂ ਘਰਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਬਣ ਜਾਵੇ।
ਹਾਂਜੀ, ਦੇਖੋ, ਇਹ ਤਾਂ ਹੁੰਦਾ ਹੀ ਹੈ ਜੀ, ਕਿਉਂਕਿ ਜਿਹੜਾ ਮਤਲਬ ਦੇਸ਼ ਵਿਰੋਧੀ ਤਾਕਤਾਂ ਹੁੰਦੀਆਂ ਨੇ ਉਹ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਂਦੀਆਂ ਹੁੰਦੀਆਂ ਨੇ ਵੀ ਆਹ ਚੀਜ਼ ਦੀ ਸ਼ਾਰਟ ਪੈ ਗਈ ਓਏ, ਆਹ ਚੀਜ਼ ਦੀ ਸ਼ਾਰਟ ਪੈ ਗਈ ਓਏ।
ਜੀ।
ਪੈਟਰੋਲ ਜੇ ਆਪਾਂ ਪੈਟਰੋਲ ਦੋ ਦਿਨਾਂ ਦਾ ਪਵਾ ਲਿਆ, ਤਿੰਨ ਦਿਨਾਂ ਨੂੰ ਫੇਰ ਪੈਟਰੋਲ ਦੀ ਕਿੱਥੋਂ ਪਵਾਵਾਂਗੇ? ਇਸ ਕਰਕੇ ਸਾਨੂੰ ਅਫੜਾ ਤਫੜੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮਤਲਬ ਆਰਜੀ ਸ਼ਾਰਟੇਜ ਨਹੀਂ ਪਾਉਣੀ ਚਾਹੀਦੀ।
ਜੀ।
ਹਿੰਦੁਸਤਾਨ ਦੇ ਕੋਲੇ ਸਾਰੀਆਂ ਚੀਜ਼ਾਂ ਪੂਰੀਆਂ ਫੁੱਲ ਅਵੇਲੇਬਲ ਨੇ, ਇਸੇ ਕਰਕੇ ਉਹ ਸਾਰਾ ਸਮਾਨ ਤਿਆਰ ਕਰਕੇ ਉਸ ਤੋਂ ਬਾਅਦ ਇਹ ਕਾਰਵਾਈ ਨੂੰ ਅੰਜਾਮ ਦਿੱਤਾ। ਲੋਕਾਂ ਨੂੰ ਘਬਰਾਹਟ ਦੇ ਵਿੱਚ ਆ ਕੇ, ਜਲਦਬਾਜ਼ੀ ਦੇ ਵਿੱਚ ਆ ਕੇ ਕੋਈ ਐਵੇਂ ਮਤਲਬ ਆਰਜੀ ਜਿਹੜੀ ਸ਼ਾਰਟ ਹੈ ਉਹ ਨਹੀਂ ਪਾਉਣੀ ਚਾਹੀਦੀ। ਕਿਧਰੇ ਤੇਲ ਨਹੀਂ ਘਟਦਾ, ਕਿਧਰੇ ਸਮਾਨ ਨਹੀਂ ਘਟਦਾ, ਕਿਧਰੇ ਰਾਸ਼ਨ ਨਹੀਂ ਘਟਦਾ, ਹਰ ਇੱਕ ਚੀਜ਼ ਮਿਲੂਗੀ। ਮੋਦੀ ਸਾਹਿਬ ਦਾ ਪੂਰਾ ਇਸ ਗੱਲ ਵੱਲ ਧਿਆਨ ਹੈ, ਮਾਨ ਸਾਹਿਬ ਦਾ ਪੰਜਾਬ ਦੇ ਵਿੱਚ ਪੂਰਾ ਧਿਆਨ ਹੈ। ਕਿਸੇ ਨੂੰ ਕੋਈ ਬਲੈਕਮੇਲਿੰਗ ਨਹੀਂ ਕਰਨ ਦਿੱਤੀ ਜਾਊ, ਕੋਈ ਚੀਜ਼ ਮਹਿੰਗੇ ਰੇਟ ਤੇ ਨਹੀਂ ਮਿਲੂ, ਹਰ ਇੱਕ ਨੂੰ ਹਰ ਇੱਕ ਚੀਜ਼ ਮਿਲੂ। ਮਤਲਬ ਆਰਜੀ ਹੈ ਜਿਹੜਾ ਇਸ ਤਰ੍ਹਾਂ ਦਾ ਸ਼ਾਰਟੇਜ ਇਹ ਨਾ ਪਾਈ ਜਾਵੇ।
ਜੀ, ਪਰ ਉੱਥੇ ਪਾਕਿਸਤਾਨ ਦੇ ਪੀਐਮ ਸ਼ਹਿਬਾਜ਼ ਫਰੀਜ਼ੀ ਦਾ ਵੱਡਾ ਬਿਆਨ ਆਇਆ ਹੈ ਕਿ ਕਹਿੰਦਾ ਜੇਕਰ ਸਾਡੇ ਉੱਪਰ ਉਹਨਾਂ ਨੇ ਦੁਸ਼ਮਣਾਂ ਨੇ ਹਮਲਾ ਕੀਤਾ ਹੈ ਤੇ ਅਸੀਂ ਉਹਨਾਂ ਨੂੰ ਪਲਟਵਾਰ ਕਰਾਰਾ ਜਵਾਬ ਦੇਵਾਂਗੇ ਤੇ ਅਸੀਂ ਉਹਨਾਂ ਦੇ ਇਰਾਦੇ ਨੇ ਜਿਹੜੇ ਸਾਨੂੰ ਹਮਲਾ ਕਰਨ ਦੇ ਜਾਂ ਫਿਰ ਮਾਰਨ ਦੇ, ਉਹਨਾਂ ਨੂੰ ਅਸੀਂ ਸਫਲ ਨਹੀਂ ਹੋਣ ਦੇਵਾਂਗੇ।
ਦੇਖੋ ਜੀ, ਬਿਆਨ ਤਾਂ ਫਿਰ ਦੇ ਹੀ ਸਕਦੇ, ਹੁਣ ਬਿਆਨ ਦੇਣਾ ਤਾਂ ਕੋਈ ਹਟਾ ਨਹੀਂ ਸਕਦਾ ਕਿਸੇ ਨੂੰ, ਬਿਆਨ ਦੇਣਾ ਚਾਹੀਦਾ, ਪਰ ਲੋਕ ਉੱਥੇ ਬਹੁਤ ਮਤਲਬ ਸਰਕਾਰ ਦੇ ਖਿਲਾਫ ਨੇ, ਹਾਲਾਤ ਮਾੜੇ ਨੇ।
ਜੀ। ਜੀ।
ਬੀਐਲ ਵਾਲਿਆਂ ਨੇ ਕੱਲ ਫੇਰ ਬੰਦੇ ਮਾਰਤੇ ਉੱਥੇ, ਫੌਜ ਨਾਲ ਟੱਕਰ ਹੈ ਉਹਨਾਂ ਦੀ, ਪੁਲਿਸ ਤੇ ਪਬਲਿਕ ਦੀ ਟੱਕਰ ਹੋਈ ਜਾਂਦੀ ਹੈ।
ਜੀ।
ਹਾਲਾਤ ਜਿਹੜੇ ਪਾਕਿਸਤਾਨ ਦੇ ਬਹੁਤ ਜ਼ਿਆਦਾ ਖਰਾਬ ਨੇ, ਉਹਨਾਂ ਦੇ ਕੋਲੇ ਇਕੱਲਾ ਬਿਆਨ ਦੇਣ ਤੋਂ ਸਿਵਾਏ ਹੋਰ ਕੱਖ ਨਹੀਂ, ਕਿਉਂਕਿ ਉਹਨਾਂ ਦੇ ਜਿਹੜੇ ਹਥਿਆਰ ਵਗੈਰਾ ਨੇ ਉਹ ਵੀ ਪੁਰਾਣੇ ਨੇ, ਉਹ ਵੀ ਕੋਈ ਜ਼ਿਆਦਾ ਚੱਲਣ ਦਾ ਸਕਸ਼ਮ ਨਹੀਂ ਹਨ। ਤੇ ਲੋਕਾਂ ਦੇ ਵਿੱਚ ਇਹ ਡਰ ਹੈ ਵੀ ਸਾਨੂੰ ਭੁੱਖਿਆ ਮਾਰਿਆ ਜਾਊ, ਸਾਡੇ ਕੋਲੇ ਕੋਈ ਚੀਜ਼ ਹੈ ਨਹੀਂ, ਅਸੀਂ ਜੰਗ 'ਚ ਲੜਨ ਦੇ ਕਾਬਲ ਨਹੀਂ ਹੈਗੇ।
ਜੀ।
ਇਸ ਕਰਕੇ ਉਹ ਦਬਾਅ ਪਾ ਰਹੀ ਹੈ ਪਬਲਿਕ ਉੱਥੋਂ ਦੀ ਵੀ ਸਰਕਾਰ ਆਪਣੀ ਪਾਕਿਸਤਾਨ ਦੀ ਸਰਕਾਰ ਦੇ ਉੱਤੇ ਵੀ ਜੰਗ ਨੂੰ ਟਾਲਿਆ ਜਾਵੇ।
ਜੀ। ਜੀ, ਉੱਥੇ ਹੀ ਜਿਹੜੇ ਭਾਰਤੀ ਫੌਜ ਵੱਲੋਂ ਪਾਕਿਸਤਾਨ ਦੇ ਅੰਦਰ ਜਦੋਂ ਦਾਖਲ ਹੋ ਕੇ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਗੁਆਂਢੀ ਦੇਸ਼ ਨੇ ਵੀ ਗੋਡੇ ਟੇਕਣ ਦੇ ਲਈ ਮਜਬੂਰ ਹੋ ਗਏ। ਉਹਨਾਂ ਨੇ ਇੱਕ ਸੰਦੇਸ਼ ਭੇਜਿਆ ਏ ਕਿ ਜੇਕਰ ਤੁਹਾਡੀਆਂ ਫੌਜਾਂ ਪਿੱਛੇ ਹਟ ਜਾਂਦੀਆਂ ਨੇ ਤਾਂ ਅਸੀਂ ਕੋਈ ਅਗਲੀ ਕਾਰਵਾਈ ਨਹੀਂ ਕਰਾਂਗੇ, ਕਿ ਉਹਨਾਂ ਨੇ ਕਹਿ ਦਿੱਤਾ ਜਾਵੇ ਵੀ ਆਪਣੇ ਭਾਰਤੀ ਸੈਨਾ ਦੇ ਅੱਗੇ ਗੋਡੇ ਟੇਕ ਦਿੱਤੇ ਨੇ।
ਦੇਖੋ ਜੀ, ਇਹ ਤਾਂ ਫਿਰ ਹੁਣ ਆਪਾਂ ਪਬਲਿਕ ਦਾ ਪ੍ਰੈਸ਼ਰ ਹੀ ਉੱਥੇ ਇੰਨਾ ਹੈ, ਪਬਲਿਕ ਦਾ ਪ੍ਰੈਸ਼ਰ ਸਰਕਾਰ ਦੇ ਉੱਤੇ ਤੇ ਫੌਜ ਦੇ ਉੱਤੇ ਇੰਨਾ ਜ਼ਿਆਦਾ ਹੈ ਪਾਕਿਸਤਾਨ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਵੀ ਹਿੰਦੁਸਤਾਨ ਇੱਕ ਦੁਨੀਆ ਦੀ ਮਸ਼ਹੂਰ ਹਸਤੀ ਹੈ, ਇਹਦੇ ਮੁਕਾਬਲੇ ਪਾਕਿਸਤਾਨ ਦੇ ਕੋਲੇ ਪਬਲਿਕ ਨਹੀਂ ਹੈਗੀ, ਪਾਕਿਸਤਾਨ ਦੀ ਆਬਾਦੀ ਨਹੀਂ ਹੈਗੀ, ਪਾਕਿਸਤਾਨ ਦੇ ਕੋਲੇ ਹਥਿਆਰ ਨਹੀਂ ਹੈਗੇ, ਪਾਕਿਸਤਾਨ ਕਰਜ਼ਾਊ ਦੇਸ਼ ਹੈ।
ਜੀ। ਹੂੰ। ਜੀ। ਜੀ।
ਇਸ ਕਰਕੇ ਉਹ ਲੋਕ ਉਸ ਜਿਹੜੇ ਉੱਥੋਂ ਦੇ ਇਨਸਾਫ ਪਸੰਦ ਜਾਂ ਅਮਨ ਪਸੰਦ ਲੋਕ ਨੇ, ਉਹਨਾਂ ਨੇ ਇਕੱਠੇ ਹੋ ਕੇ ਪ੍ਰੈਸ਼ਰ ਪਾਇਆ ਹੋਇਆ ਤਾਂ ਕਿ ਸਰਕਾਰ ਨੂੰ ਇਸ ਗੱਲ ਦੇ ਵਾਸਤੇ ਮਜਬੂਰ ਕੀਤਾ ਜਾਵੇ, ਗੋਡੇ ਟੇਕ ਕੇ, ਚਾਹੇ ਹੱਥ ਬੰਨ੍ਹ ਕੇ, ਚਾਹੇ ਅੱਤਵਾਦੀਆਂ ਨੂੰ ਜਿਉਂਦੇ ਦੇ ਕੇ, ਤਾਂ ਕਿ ਉੱਥੇ ਪਬਲਿਕ ਦਾ ਨੁਕਸਾਨ ਨਾ ਹੋ ਜਾਵੇ।
ਜੀ।
ਕਿਉਂਕਿ ਹਿੰਦੁਸਤਾਨ ਨੇ ਤਾਂ ਮਨ ਦੇ ਵਿੱਚ ਬਹੁਤ ਹੀ ਮਤਲਬ ਜਿਹੜੇ ਗੰਭੀਰ ਸਿੱਟੇ ਕੱਢਣ ਦੀਆਂ ਚੇਤਾਵਨੀਆਂ ਦਿੱਤੀਆਂ ਹੋਈਆਂ ਨੇ। ਇਸ ਕਰਕੇ ਉਹ ਪਾਕਿਸਤਾਨ ਦੇ ਜਿਹੜੇ ਆਵਾਮ ਲੋਕ ਨੇ ਉਹ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਰਹੇ ਨੇ ਕਿ ਸ਼ਾਂਤੀ ਰੱਖੀ ਜਾਵੇ ਤੇ ਜੰਗ ਨੂੰ ਟਾਲਿਆ ਜਾਵੇ।
ਜੀ। ਜੀ, ਉਧਰੋਂ ਅਮਰੀਕਾ ਵੱਲੋਂ ਟਰੰਪ ਦਾ ਵੀ ਵੱਡਾ ਬਿਆਨ ਆ ਗਿਆ ਹੈ ਕਿ ਉਹ ਕਹਿੰਦੇ ਮੈਂ ਸੋਚਿਆ ਨਹੀਂ ਸੀ ਕਿ ਇੰਨੀ ਜਲਦੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਕਿ ਲੋਕਾਂ ਨੂੰ ਇਨਸਾਫ ਦਿੱਤਾ ਜਾਵੇਗਾ ਜਾਂ ਫਿਰ ਜਿਹੜੀ ਐਡੀ ਵੱਡੀ ਕਾਰਵਾਈ ਕੀਤੀ ਜਾਏਗੀ। ਉਹ ਕਹਿੰਦੇ ਨੇ ਕਿ ਜਿਹੜੇ ਇਹ ਜੰਗ ਦਾ ਮਾਹੌਲ ਬਣਿਆ ਏ, ਜਲਦੀ ਜਿਹੜਾ ਇਹ ਕਿ ਸ਼ਾਂਤੀ ਦਾ ਮਾਹੌਲ ਦੋਨਾਂ ਦੇਸ਼ਾਂ ਦੇ ਵਿੱਚ ਜਲਦੀ ਬਣ ਜਾਵੇ।
ਹਾਂਜੀ, ਦੇਖੋ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਦੇ ਵਿੱਚ ਉਹ ਫਿਰਦਾ ਮਧਿਅਸਥਤਾ ਕਰਨ ਵਾਸਤੇ ਟਰੰਪ ਸਾਹਿਬ ਗੱਲ ਕਰ, ਮਤਲਬ ਵੀ ਟੇਬਲ ਦੇ ਉੱਤੇ ਬੈਠ ਕੇ ਜੇ ਕੋਈ ਗੱਲ ਕੀਤੀ ਜਾਵੇ ਜਾਂ ਕੋਈ ਚਾਰ ਬੰਦੇ ਹੋਰ, ਕਿਉਂਕਿ ਅਮਰੀਕਾ ਤਨੋਂ ਮਨੋਂ ਹੈ ਜਿਹੜਾ ਉਹ ਹਿੰਦੁਸਤਾਨ ਨਾਲ ਹੈ, ਰਸ਼ੀਆ ਹਿੰਦੁਸਤਾਨ ਨਾਲ ਹੈ, ਠੀਕ ਹੈ, ਇਕੱਲਾ ਇੱਕ ਆਪਣਾ ਗੁਆਂਢੀ ਇੱਧਰਲਾ ਚਾਈਨਾ, ਉਹ ਉਹਨਾਂ ਦੀ ਮਦਦ ਥੋੜੀ ਬਹੁਤੀ ਜ਼ਰੂਰ ਕਰ ਰਿਹਾ, ਹੋ ਸਕਦਾ ਦੂਜਿਆਂ ਦੇ ਪ੍ਰੈਸ਼ਰ ਤੇ ਆ ਕੇ ਉਹ ਵੀ ਪਿੱਛੇ ਹਟ ਜੇ ਜਾਂ ਸਮਝੌਤੇ ਵਾਲੇ ਪਾਸੇ ਗੱਲ ਚੱਲ ਪਏ।
ਹਾਂਜੀ। ਹੂੰ।
ਇਹਨਾਂ ਨੂੰ ਮਤਲਬ ਆਮ ਪਬਲਿਕ ਦਾ ਖੂਨ ਵਹਾਉਣ ਨਾਲੋਂ, ਕਿਉਂਕਿ ਇਹਨੂੰ ਇਹ ਜੰਗ ਹੈ ਜਿਹੜੀ ਉਹ ਤੀਜੀ ਵਰਲਡ ਵਾਰ ਵੀ ਬਣ ਸਕਦੀ ਹੈ। ਇਸ ਕਰਕੇ ਸਾਰੇ ਦੇਸ਼ ਨੇ ਜਿਹੜੇ ਵੱਡੇ ਉਹ ਚਿੰਤਤ ਨੇ ਵੀ ਇਸ ਗੱਲ ਨੂੰ ਠੀਕ ਕੀਤਾ ਜਾਵੇ, ਇਸ ਗੱਲ ਨੂੰ ਹੱਲ ਕੀਤਾ ਜਾਵੇ, ਲੜਾਈ ਨੂੰ ਨਾ ਵਧਾਇਆ ਜਾਵੇ, ਤਾਂ ਕਿ ਜਿਹੜਾ ਤੀਜਾ ਜੰਗ ਹੈ ਉਹ ਦੁਨੀਆ ਮਾਰੂ ਜੰਗ ਹੋ ਸਕਦਾ ਹੈ।
ਜੀ।
ਇਸ ਕਰਕੇ ਉਹਨਾਂ ਨੂੰ ਚਿੰਤਾ ਹੈ ਇਸ ਗੱਲ ਦੀ, ਟਰੰਪ ਸਾਹਿਬ ਨੂੰ ਵੀ, ਪੁਤਿਨ ਸਾਹਿਬ ਨੂੰ ਵੀ, ਇਹ ਸਾਰੇ ਮਤਲਬ ਵਿੱਚ ਪੈ ਕੇ ਇਸ ਗੱਲ ਨੂੰ ਜਲਦੀ ਵੀ ਨਜਿੱਠ ਦੇਣਗੇ।
ਜੀ ਹਰਜਿੰਦਰ ਜੀ, ਹਜੇ ਤਾਂ ਲੋਕਾਂ ਨੂੰ ਅਲਰਟ ਹੀ ਕੀਤਾ ਜਾ ਰਿਹਾ ਸੀ ਘੁੱਗੂਆਂ ਦੇ ਨਾਲ, ਜਿਹਨੂੰ ਕਿ ਮੌਕ ਡਰਿਲ ਕਿਹਾ ਗਿਆ ਸੀ, ਕੱਲ ਨਾਮ ਦਿੱਤਾ ਗਿਆ ਸੀ ਇੱਕ ਸਾਈਨ ਨੂੰ, ਕਿ ਜੇਕਰ ਉਹ ਹੂਟਰ ਵੱਜਣਗੇ ਤਾਂ ਜਿਹੜੇ ਪਿੰਡਾਂ ਸ਼ਹਿਰਾਂ ਦੇ ਲੋਕ ਨੇ ਉਹਨਾਂ ਨੇ ਅਵੇਅਰ ਹੋਣਾ, ਉਹਨਾਂ ਨੂੰ ਇੱਕ ਬਕਾਇਦਾ ਟ੍ਰੇਨਿੰਗ ਦਿੱਤੀ ਜਾਣੀ ਸੀ, ਜਿਵੇਂ ਕਿ ਅੱਜ ਪਟਿਆਲਾ ਦੇ ਵਿੱਚ ਚਾਰ ਵਜੇ ਹੋਣਾ ਸੀਗਾ ਤੇ ਸੱਤ ਵਜੇ ਬਲੈਕ ਆਊਟ ਹੋਣਾ ਸੀਗਾ। ਜੇਕਰ ਰਾਤ ਇੰਨੇ ਵੱਡੇ ਪੱਧਰ ਤੇ ਉੱਪਰ ਹਮਲਾ ਹੋ ਗਿਆ ਹੈ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕਿ ਇੱਕ ਪੁਰਜਾ ਦੇਖਣ ਨੂੰ ਮਿਲਿਆ, ਉਹਦਾ ਹਜੇ ਤੱਕ ਨਾਮ ਨਹੀਂ ਪਤਾ ਲੱਗਿਆ ਵੀ ਉਸ ਨੂੰ ਕੀ ਕਿਹਾ ਜਾ ਸਕਦਾ, ਵੀ ਉਹ ਬੰਬ ਦਾ ਹਿੱਸਾ ਸੀ ਜਾਂ ਫਿਰ ਕਿਸੇ ਚੀਜ਼ ਦਾ ਮਿਸਾਲ ਦਾ ਹਿੱਸਾ ਸੀ, ਕੀ ਡੇ ਉਹਨਾਂ ਦੇ ਜਿਹੜਾ ਸ਼ਹਿਰ ਦੇ ਵਿੱਚ ਆ ਕੇ ਜਿਹੜਾ ਉਹ ਡਿੱਗਿਆ ਹੈ। ਪਰ ਉੱਥੇ ਹੀ ਜਿਹੜੇ ਸਰਹੱਦਾਂ ਦੇ ਨਾਲ ਪਿੰਡ ਲੱਗਦੇ ਨੇ ਛੋਟੇ।
ਦੇਖੋ ਜੀ,
ਤੇ ਜੇਕਰ ਇਹੀ ਮਾਹੌਲ ਹੈ, ਉਹਨਾਂ ਨੂੰ ਜਲਦੀ, ਮੈਨੂੰ ਲੱਗਦਾ ਵੀ ਉਹਨਾਂ ਨੂੰ ਜਲਦੀ ਖਾਲੀ ਕਰਵਾ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਭੇਜ ਦਿੱਤਾ ਜਾਵੇ।
ਹਾਂਜੀ, ਉੱਥੇ ਤਾਂ ਹੋ ਹਾਂਜੀ, ਖਾਲੀ ਖਾਲ, ਕਿਉਂਕਿ ਕੁਝ ਲੋਕ ਨਾ ਜੀ ਉੱਥੋਂ ਦੇ ਮਤਲਬ ਇਹ ਜਿੱਦ ਕਰੀ ਜਾਂਦੇ ਨੇ ਵੀ ਅਸੀਂ ਤਾਂ ਇੱਥੇ ਹੀ ਮਰਾਂਗੇ, ਇਹ ਇੱਥੋਂ ਮਤਲਬ ਅਸੀਂ ਨਹੀਂ ਜਾਂਦੇ।
ਹੂੰ
ਉਹਨਾਂ ਦਾ ਦੇਸ਼ ਪ੍ਰਤੀ ਪਿਆਰ ਹੀ ਇੰਨਾ ਹੈਗਾ, ਆਪਣੇ ਪਿੰਡ ਪ੍ਰਤੀ ਪਿਆਰ ਇੰਨਾ ਹੈ, ਆਪਣੀ ਮਿੱਟੀ ਪ੍ਰਤੀ ਪਿਆਰ ਇੰਨਾ ਵੀ ਉਹ ਕਹਿੰਦੇ ਆ ਸਾਡੀਆਂ ਜਾਨਾਂ ਵਗ ਜਾਣ ਪਰ ਅਸੀਂ ਨਹੀਂ ਜਾਣਾ। ਤੇ ਲੋਕ ਉਹਨਾਂ ਨੂੰ ਥੋੜਾ ਜਿਹਾ ਪ੍ਰੈਸ਼ਰ ਕਰ ਰਹੇ ਆ, ਸਮਝਾ ਰਹੇ ਆ ਵੀ ਭਾਈਚਾਰਕ ਤੌਰ ਤੇ ਤੁਸੀਂ ਆਓ ਤੇ ਤੁਹਾਡੀ ਸਾਂਭ ਸੰਭਾਲ ਅਸੀਂ ਕਰਾਂਗੇ, ਕਿਉਂਕਿ ਕੁਛ ਥਾਵਾਂ ਦੇ ਉੱਤੇ ਬੈਰਕ ਬਣ ਗਏ ਨੇ, ਕੁਛ ਥਾਵਾਂ ਦੇ ਉੱਤੇ ਬੰਕਰਾਂ ਬਣ ਗਈਆਂ ਨੇ, ਕੁਛ ਥਾਵਾਂ ਦੇ ਉੱਤੇ ਕਿੱਟਾਂ ਤਿਆਰ ਹੋ ਰਹੀਆਂ ਨੇ, ਖਾਣ ਪੀਣ ਦਾ ਸਮਾਨ ਹੈ।
ਜੀ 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 ਜੀ
ਮਤਲਬ ਜੰਗ ਦਾ ਜਿਹੜਾ ਪੂਰਾ ਵੱਡੀ ਪੱਧਰ ਤੇ ਹੁੰਦਾ ਉਹ ਹਿੰਦੁਸਤਾਨ ਵੱਲੋਂ ਸਾਰਾ ਕੰਮ ਕੀਤਾ ਜਾ ਰਿਹਾ ਹੈ ਤਾਂ ਕਿ ਪਾਕਿਸਤਾਨ ਦੇ ਮੁੜ ਕੇ ਇਹੋ ਜਿਹੀ ਘਿਨਾਉਣੀ ਹਰਕਤ ਨਾ ਕਰ ਸਕੇ, ਕਿਉਂਕਿ ਬਹੁਤ ਸਾਲ ਹੋ ਗਏ।
ਜੀ
ਉਦੋਂ ਪਹਿਲਾਂ ਇਕਹੱਤਰ ਦੀ ਲੜਾਈ ਤੋਂ ਬਾਅਦ ਫਿਰ ਇਹ ਆ ਗਿਆ ਸੀ ਨੜਿਨਵੇਂ ਚ ਜੀ ਕਾਰਗਿਲ ਦਾ ਯੁੱਧ। ਇਹ ਸਾਰੀਆਂ ਗੱਲਾਂ ਵਿੱਚ ਵਿਚਾਲੇ ਜੇ ਫਿਰਦੀਆਂ ਸੀਗੀਆਂ। ਹੁਣ ਇਹ ਮਤਲਬ ਆਖਰੀ ਪੋਜੀਸ਼ਨ 'ਚ ਹੈ ਵੀ ਇਸ ਗੱਲ ਦਾ ਸਭ ਕੁ ਇਹੋ ਜਿਹਾ ਸਿਖਾਇਆ ਜਾਵੇ ਪਾਕਿਸਤਾਨ ਨੂੰ, ਮੁੜ ਕੇ ਉਹ ਮਤਲਬ ਇਸ ਪਾਸੇ ਝਾਕਣ ਦੀ ਕੋਸ਼ਿਸ਼ ਨਾ ਕਰ ਸਕੇ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਤੁਸੀਂ ਆਪਣੇ ਸਾਡੇ ਨਾਲ ਵਿਚਾਰ ਤੇ ਜਾਂ ਲੋਕਾਂ ਨੂੰ ਜਾਣਕਾਰੀ ਸਾਂਝੀ ਕੀਤੀ ਹੈ
ਧੰਨਵਾਦ।
ਜੀ। ਸੋ ਦਰਸ਼ਕੋ, ਇਹ ਸੀ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਜਾਣਕਾਰੀ ਜਿਹੜੀ ਸਾਡੇ ਗਿਆ ਰਾਤੀ ਬੀਤੀ ਰਾਤ ਹਮਲਾ ਹੋਇਆ, ਉਹਨਾਂ ਬੀਤੀ ਰਾਤ ਦੇ ਹਮਲੇ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਤੇ ਉਹਨਾਂ ਨੂੰ ਆਪਣੇ ਜਿਹੜੇ ਕੀਮਤੀ ਵਿਚਾਰ ਨੇ ਉਹ ਸਾਡੇ ਨਾਲ ਸਾਂਝੇ ਕੀਤੇ ਨੇ। ਉੱਥੇ ਹੀ ਰਾਹੁਲ ਗਾਂਧੀ ਨੇ ਇੱਕ ਟਵੀਟ ਕੀਤਾ ਹੈ, ਉਹਨਾਂ ਕਿਹਾ ਕਿ ਸਾਨੂੰ ਆਪਣੇ ਸੁਰੱਖਿਆ ਬਲਾਂ ਤੇ ਮਾਣ ਹੈ ਤੇ ਜੈ ਹਿੰਦ ਦਾ ਨਾਅਰਾ ਲਾ ਕੇ ਉਹਨਾਂ ਨੇ ਉਹਨਾਂ ਨੂੰ ਸੰਬੋਧਨ ਕੀਤਾ ਹੈ ਕਿ ਮੈਂ ਮੰਨਦਾ ਵਾਂ ਕਿ ਸਾਡੀ ਭਾਰਤੀ ਸੈਨਾ ਦੇ ਵਿੱਚ ਸਾਡਾ ਭਾਰਤ ਹੈ ਜਿਹੜਾ ਉਹ ਇਹਨਾਂ ਦੇ ਸਿਰ ਤੇ ਸੁਰੱਖਿਅਤ ਰਹੇਗਾ ਤੇ ਸਾਨੂੰ ਹਮੇਸ਼ਾ ਹੀ ਇਹਨਾਂ ਫੌਜੀਆਂ ਦੇ ਉੱਤੇ ਮਾਣ ਹੈ। ਤੇ ਉੱਥੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਵੱਲੋਂ ਉਹਨਾਂ ਨੇ ਆਪਣੀ ਕਮੇਟੀ ਦੇ ਵੱਲੋਂ ਇੱਕ ਜਿਹੜਾ ਹੈ ਕਿ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਸ਼੍ਰੋਮਣੀ ਅਕਾਲੀ ਦਲ ਸਾਡੇ ਬਹਾਦਰ ਹਥਿਆਰ ਤੇ ਫੌਜਾਂ ਨੂੰ OPERATION SINDOOR ਆਪਰੇਸ਼ਨ ਨੂੰ ਜਿਹੜਾ ਦ੍ਰਿੜਤਾ ਦੇ ਨਾਲ ਸਲਾਮ ਕਰਦਾ ਹੈ ਤੇ ਅਸੀਂ ਹਮੇਸ਼ਾ ਭਾਰਤੀ ਫੌਜਾਂ ਦੇ ਨਾਲ ਖੜੇ ਰਹਾਂਗੇ ਤੇ ਇਹ ਸਾਡੇ ਭਾਰਤ ਦਾ ਮਾਣ ਹੈ। ਤੇ ਉਹਨਾਂ ਨੇ ਵੀ ਜੈ ਹਿੰਦ ਦਾ ਨਾਅਰਾ ਲਾ ਕੇ ਜਿਹੜਾ ਕਿ ਉਹਨਾਂ ਨੂੰ ਸੰਦੂਰ ਆਪਰੇਸ਼ਨ ਨੂੰ ਸੰਬੋਧਨ ਕੀਤਾ ਹੈ। ਪਰ ਉੱਥੇ ਹੀ ਦੋਸਤੋ ਜੇਕਰ ਦੇਖਿਆ ਜਾਵੇ ਜਿਹੜੇ ਆਮ ਪਿੰਡਾਂ ਸ਼ਹਿਰਾਂ ਦੇ ਨਾਲ ਸਰਹੱਦਾਂ ਦੇ ਨਾਲ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਸਕੂਲ ਕਾਲਜ ਜਿੱਥੇ ਕਿ ਪਬਲਿਕ ਪਲੇਸ ਸੀ ਉਹ ਸਾਰੇ ਬੰਦ ਕਰ ਦਿੱਤੇ ਗਏ ਨੇ। ਈਵਨ ਕਿ ਉਹਨਾਂ ਦੇ ਬਾਜ਼ਾਰ ਹੈ ਜਿਹੜੇ ਉਹ ਮਾਰਕੀਟ ਨੇ ਉਹ ਵੀ ਬੰਦ ਕਰ ਦਿੱਤੀ ਗਈ ਹੈ। ਤੇ ਕਾਫੀ ਏਰੀਆ ਦੇ ਵਿੱਚ ਲੋਕਾਂ ਨੂੰ ਇਹ ਹੈ ਕਿ ਜੇਕਰ ਸਾਨੂੰ ਉੱਥੋਂ ਉਠਾ ਕੇ ਕਿਤੇ ਹੋਰ ਜਗ੍ਹਾ ਵੀ ਭੇਜਦੇ ਨੇ ਤਾਂ ਉਹਨਾਂ ਨੇ ਆਪਣੇ ਵਹੀਕਲਾਂ ਦੇ ਵਿੱਚ ਪੈਟਰੋਲ ਪੰਪ ਤੇ ਵੱਡੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ ਨੇ। ਪੈਟਰੋਲ ਪੰਪ ਤੋਂ ਤੇਲ ਪਵਾਉਣਾ ਸ਼ੁਰੂ ਕਰ ਦਿੱਤਾ, ਆਪਣੇ ਘਰਾਂ ਦੇ ਵਿੱਚ ਦਾਲਾਂ ਸਬਜ਼ੀਆਂ ਕੁਛ ਐਸਾ ਰਾਸ਼ਨ ਰੱਖਣਾ ਸ਼ੁਰੂ ਕਰਤਾ ਜਿਸ ਨੂੰ ਕਿ ਉਹ ਥੋੜਾ ਲੰਮੇ ਸਮੇਂ ਦੇ ਵਿੱਚ ਚਲਾ ਸਕਣ। ਚਲੋ ਖੈਰੀਅਤ ਹੈ ਕਿ ਹਲੇ ਤੱਕ ਉੱਥੇ ਕੋਈ ਇਹੋ ਜਿਹਾ ਮਾਹੌਲ ਦੇਖਣ ਨੂੰ ਨਹੀਂ ਮਿਲਿਆ, ਕੋਈ ਇਹੋ ਜਿਹੀ ਕਾਰਵਾਈ ਨਹੀਂ ਹੋਈ, ਪਰ ਫਿਰ ਵੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਅਮਨ ਸ਼ਾਂਤੀ ਦੀ ਅਪੀਲ ਕਰਦੇ ਹਾਂ। ਸੋ ਇਸ ਦੇ ਨਾਲ ਹੀ ਜਿਹੜੇ ਕਿ ਉੱਥੇ ਜਦੋਂ ਹਮਲਾ ਹੋਇਆ ਰਾਤ, ਬੀਤੀ ਰਾਤ, ਤਾਂ ਹਲੇ ਤੱਕ ਕੋਈ ਪੁਸ਼ਟੀ, ਪ੍ਰੋਪਰ ਪੁਸ਼ਟੀ ਤਾਂ ਨਹੀਂ ਹੋਈ ਕਿ ਉੱਥੇ ਨੱਬੇ ਮਰੇ ਨੇ ਜਾਂ ਸੱਤਰ ਮਰੇ ਨੇ, ਪਰ ਸੁਣਨ ਦੇ ਵਿੱਚ ਆਇਆ ਕਿ ਉੱਥੇ ਜਿਹੜੇ ਕਿ ਸੂਤਰਾਂ ਮੁਤਾਬਕ ਸੌ ਬੰਦਾ ਜਿਨ੍ਹਾਂ ਉੱਤੇ ਕਿ ਹਮਲਾ ਕਰਨ ਤੋਂ ਬਾਅਦ ਜਿਹੜੇ ਪਾਕਿਸਤਾਨੀ ਅੱਤਵਾਦੀ ਨੇ ਉਹ ਸੌ ਦੇ ਕਰੀਬ ਜਿਹੜੇ ਕਿ ਉਹਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ ਤੇ ਨੌ ਟਿਕਾਣਿਆਂ ਦੇ ਉੱਪਰ ਜਿਹੜਾ ਕਿ ਸਾਡੀ ਭਾਰਤੀ ਸੈਨਾ ਵੱਲੋਂ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ। ਸੋ ਬੀਤੀ ਰਾਤ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਸਾਡੇ Aone Punjabi ਚੈਨਲ ਤੇ ਲਗਾਤਾਰ ਤੁਹਾਨੂੰ ਅਸੀਂ ਨਸ਼ਰ ਕਰਦੇ ਰਵਾਂਗੇ। ਤੇ ਇਸ ਦੇ ਨਾਲ ਹੀ ਦੋਸਤੋ, ਤੁਸੀਂ ਆਪਣੇ ਘਰਾਂ ਦੇ ਬਾਹਰ ਨਿਕਲਣ ਤੋਂ ਪਹਿਲਾਂ ਸੋਚ ਸਮਝ ਕੇ ਘਰਾਂ ਦੇ ਵਿੱਚੋਂ ਬਾਹਰ ਨਿਕਲਿਓ ਤੇ ਆਪਣੇ ਆਸ-ਪਾਸ ਤੇ ਆਪਣਾ ਖਿਆਲ ਰੱਖਿਓ ਤੇ ਸਾਡੇ ਨਾਲ ਤੁਸੀਂ ਇਸ ਦੀ ਮਾਮਲੇ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਤੁਹਾਨੂੰ ਬਹੁਤ ਹੀ ਜਲਦ ਨਸ਼ਰ ਕਰੇਗਾ aone punjabi tv. ਹੁਣ ਮੈਨੂੰ ਦੇਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।